ਕੋਆਰਡੀਨੇਟਰ ਕ੍ਰਿਸ਼ਨ ਕੁਮਾਰ ਤਿਵਾੜੀ ਜੀ ਕੋਟੀ ਸੇਖਾਂ ਤੋਂ, ਹਲਕੇ ਦੀ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਸੀਨੀਅਰ ਆਗੂ ਸਵਾਦ ਸਰਦਾਰ ਸਵਰਨ ਸਿੰਘ ਜੀ ਆਦੀਵਾਲ ਸਾਹਿਬ, ਮੇਰਾ ਛੋਟਾ ਜਸਵਿੰਦਰ ਸਿੰਘ ਕੁੱਸਾ, ਸਾਬਕਾ ਚੇਅਰਮੈਨ ਅਜੀਤਵਾਲ ਮਾਰਕੀਟ ਕਮੇਟੀ, ਔਰ ਅਜੀਤਵਾਲ ਤੋਂ ਹੁਣੇ ਹੁਣੇ ਬੜੇ ਜਜ਼ਬਾਤੀ ਸਵਰ 'ਚ ਬੋਲ ਕੇ ਗਏ ਸਾਡੇ ਬਲਾਕ ਪ੍ਰਧਾਨ, ਸਾਡੇ ਸ਼ਹਿਰ ਦੇ ਬਲਾਕ ਪ੍ਰਧਾਨ ਰੂਪਲਾਲ ਮਿੱਤਲ ਜੀ, ਮੇਰੇ ਕਾਉਂਸਲਰ ਸਾਹਿਬਾਨ ਬੈਠੇ ਆ, ਸਾਡਾ ਯੂਥ ਆਗੂ ਬੈਠਾ ਗੋਪਾਲ ਮਿੱਤਲ ਜੀ, ਔਰ ਮੇਰੇ ਸਾਹਮਣੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਦਰਜਾ ਬਦਰਜਾ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬ, ਮੈਂਬਰ ਸਾਹਿਬ ਔਰ ਮੇਰੇ ਬਹੁਤ ਹੀ ਸੀਨੀਅਰ ਜਸਵਿੰਦਰ ਸਿੰਘ ਜੀ ਪੱਪੀ, ਜਿਹੜੇ ਜਿਨ੍ਹਾਂ ਦੇ ਵਿੱਚ ਰੂਹ ਵਸਦੀ ਹੈ ਕਾਂਗਰਸ ਦੀ। ਮੈਂ ਕਾਫੀ ਸਮੇਂ ਤੋਂ ਦੇਖਿਆ ਵੀ ਕਾਂਗਰਸ ਦੀਆਂ ਸਫਾਂ ਦੇ ਵਿੱਚ ਉਹ ਇੱਕ ਥੰਮ ਬਣ ਕੇ ਖੜਦੇ ਆ। ਮੈਂ ਇਹਨਾਂ ਸਾਰਿਆਂ ਨੂੰ, ਜਿਨ੍ਹਾਂ ਨੂੰ ਨਹੀਂ ਜਾਣਦਾ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜਾਈ ਤਕਰੀਬਨ ਅੰਤਮ ਪੜਾਅ ਵੱਲ ਨੂੰ ਵਧ ਰਹੀ ਹੈ। ਦੋ ਹਜ਼ਾਰ ਸਤਾਈ ਚ ਕੋਈ ਬਾਹਲਾ ਸਮਾਂ ਨਹੀਂ ਰਹਿ ਗਿਆ, ਡੇਢ ਸਾਲ ਦਾ ਸਮਾਂ ਰਹਿ ਗਿਆ ਤੇ ਛੇ ਮਹੀਨੇ ਪਹਿਲਾਂ ਆਪਾਂ ਕਹਿੰਦੇ ਚੋਣ ਜਾਬਤਾ ਲਾਇਆ, ਸਿਰਫ ਇੱਕ ਸਾਲ ਰਹਿ ਗਿਆ। ਕਾਂਗਰਸ ਪਾਰਟੀ ਹੋਈ ਹੈ ਜਿਹੜੀ ਸਮੁੱਚੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਪੰਜਾਬ ਦੇ ਭਖਦੇ ਮੁੱਦਿਆਂ ਤੇ ਸਾਰਿਆਂ ਨਾਲੋਂ ਪਹਿਲੀ ਕਾਰਵਾਈ ਕਰਦੀ ਹੈ। ਔਰ ਸਾਡੇ ਦੂਰਅੰਦੇਸ਼ੀ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਦੀ ਦੂਰਅੰਦੇਸ਼ੀ ਤੇ ਉਹਨਾਂ ਦੀ ਲਗਾਤਾਰ ਯਤਨਸ਼ੀਲ ਰਹਿੰਦੇ ਆ, ਪੂਰੇ ਬਿਜੀ ਰਹਿੰਦੇ ਆ। ਪਾਰਲੀਮੈਂਟ ਵੀ ਸੈਸ਼ਨ ਚੱਲਣਾ ਇੱਕੀ ਬਾਈ ਤਰੀਕ ਤੋਂ, ਉਦੋਂ ਪਹਿਲਾਂ ਰੈਲੀਆਂ ਦਾ ਦੌਰ, ਸੰਵਿਧਾਨ ਬਚਾਓ ਦੇ ਨਾਂ ਤੇ ਜਿਹੜੀਆਂ ਰੈਲੀਆਂ ਹੈ, ਉਹ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਰੱਖੀ ਹੈ। ਔਰ ਸਾਡੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦੀ ਯੋਗ ਅਗਵਾਈ 'ਚ ਵਿਧਾਨ ਸਭਾ 'ਚ ਉਹਨਾਂ ਨੂੰ ਬਾਣੀ ਪਾ ਕੇ ਰੱਖਦੇ। ਇਸੇ ਤਹਿਤ ਉਹਨਾਂ ਤੇ ਇੱਕ ਝੂਠਾ ਪਰਚਾ ਦਿੱਤਾ ਸੀ, ਜਿਹਦਾ ਵੱਟਿਆ ਕੁਝ ਨਹੀਂ ਗਿਆ। ਸਰਕਾਰ ਦਮਨ ਦੀ ਨੀਤੀ ਨਾਲ ਆਵਾਜ਼ ਦਬਾਉਂਦੀ ਹੈ, ਲੇਕਿਨ ਸਾਡੇ ਨਿਧੜਕ ਜਿਹੜੇ ਜਰਨੈਲ ਹੈ ਕਾਂਗਰਸ ਦੇ, ਸਾਡੇ ਆਗੂ ਹੈ, ਉਹ ਵਰਕਰਾਂ ਦੇ ਨਾਲ ਖੜੋ ਕੇ ਮਨੋਬਲ ਉੱਚਾ ਰੱਖਦੇ ਹੈ। ਤੁਸੀਂ ਦੇਖਿਆ ਹੋਣਾ, ਅਖਬਾਰਾਂ 'ਚ ਪੜ੍ਹਿਆ ਹੋਣਾ, ਕੱਲ੍ਹ ਦੇ ਅਖਬਾਰਾਂ 'ਚ ਆਪਾਂ ਧਰਨਾ ਦਿੱਤਾ ਹੈ ਪਹਿਲਾਂ ਲੁਧਿਆਣੇ, ਜਿਹੜਾ ਚੌਵੀ ਹਜ਼ਾਰ ਕਿੱਲਾ ਖੇਤੀਬਾੜੀ ਜੋ ਨੂੰ ਗਲਤ ਤਰੀਕੇ ਨਾਲ ਸਰਕਾਰਾਂ ਸ਼ਹਿਰਬੰਦੀ ਕਰਨ ਜਾ ਰਹੀ ਹੈ ਜਾਂ ਅਕਵਾਇਰ ਕਰਨ ਜਾ ਰਹੀ ਹੈ, ਉਹਦੇ ਵਿੱਚ ਕਿਸਾਨ ਦੇ ਕੁਝ ਪੱਲੇ ਨਹੀਂ ਪੈਣਾ। ਉਹਨੂੰ ਸਿਰਫ ਇੱਕ ਜਗ੍ਹਾ ਦੇਣੀ ਹੈ ਡਿਵੈਲਪ ਕਰਕੇ, ਹਜ਼ਾਰ ਗਜ਼ ਜਾਂ ਹੋਰ ਗਜ਼। ਉਹ ਚਾਰ ਸਾਲਾਂ ਨੂੰ ਡਿਵੈਲਪ ਹੋਵੇ, ਪੰਜ ਸਾਲਾਂ ਨੂੰ ਡਿਵੈਲਪ ਹੋਵੇ, ਖੇਤੀ ਤੋਂ ਅੱਜ ਵਾਂਝੇ ਹੋ ਗਈ। ਉਹ ਮੁੱਦਾ ਸਾਰਿਆਂ ਨਾਲੋਂ ਪਹਿਲਾਂ ਕਾਂਗਰਸ ਪਾਰਟੀ ਨੇ ਚੱਕਿਆ। ਕੱਲ੍ਹ ਦੇ ਅਖਬਾਰਾਂ 'ਚ ਉਹਨਾਂ ਅਕਾਲੀ ਦਲ ਨੇ ਵੀ ਉਹਨੂੰ ਅਡਾਪਟ ਕੀਤਾ, ਬਾਈ ਤਰੀਕ ਦੀ ਉਹਨਾਂ ਨੇ ਵੀ ਰੈਲੀ ਰੱਖੀ ਹੈ। ਮੇਰੇ ਕਹਿਣ ਤੋਂ ਭਾਵ ਸਾਡੇ ਜਿਹੜੇ ਪ੍ਰਧਾਨ ਹੈ, ਉਹ ਇੰਨੇ ਤਤਪਰ ਰਹਿੰਦੇ ਆ ਵੀ ਕੋਈ ਇਸ਼ੂ ਨਹੀਂ ਛੱਡਦੇ। ਔਰ ਉਸੇ ਤਹਿਤ ਰੈਲੀ ਸਾਡੇ ਪਹਿਲਾਂ ਰੱਖੀ ਜਾਣੀ ਸੀ, ਲੇਕਿਨ ਸਮਾਂ ਕੁਝ ਗਾਂਹ ਕਰਦੇ ਕੁਛ ਅਸੀਂ ਕਹਿਤਾ ਵੀ ਕਣਕ ਝੋਨੇ ਦੀ ਬਿਜਾਈ ਹੈ ਤੇ ਕੁਝ ਆਪਣਾ ਲੁਧਿਆਣਾ ਲੱਗ ਗਿਆ। ਇਸ ਕਰਕੇ ਹੁਣ ਬਹੁਤ ਬੜਾ ਸਮਾਂ ਮੌਕਾ ਹੈ, ਕਿਉਂਕਿ ਸਾਰੀ ਕਿਸਾਨੀ ਦੇ ਮਜ਼ਦੂਰ ਹੁਣ ਵਿਹਲੇ ਹੈ, ਝੋਨੇ ਦੀ ਬਿਜਾਈ ਹੋ ਚੁੱਕੀ ਹੈ, ਆੜ੍ਹਤੀਆਂ ਦੇ ਮਜ਼ਦੂਰ ਵੀ ਵਿਹਲੇ ਹੈ, ਆੜ੍ਹਤੀਆਂ ਦਾ ਸਟਾਫ ਵੀ ਵਿਹਲਾ, ਆੜ੍ਹਤੀਏ ਵਿਹਲੇ ਹੈ। ਇਸ ਕਰਕੇ ਇਹ ਰੈਲੀ ਨੂੰ ਕਾਮਯਾਬ ਤਾਂ ਕਰਨਾ ਹੀ ਕਰਨਾ ਹੈ, ਲੇਕਿਨ ਰੈਲੀ ਨੂੰ ਕਾਮਯਾਬ ਜਿਵੇਂ ਕਰਾਂਗੇ, ਉਹਦੇ ਵਿੱਚ ਵਿੱਚ ਆਪਣੇ ਪਿੰਡਾਂ ਦੀ ਆਪਦੀ ਕਾਮਯਾਬੀ ਹੈ। ਜਿੰਨਾ ਜੱਥਾ ਆਪਾਂ ਵੱਡਾ ਆਪਦੇ ਪਿੰਡੋਂ ਲਿਜਾਵਾਂਗੇ, ਵਿਰੋਧੀਆਂ ਦੇ ਹੌਸਲੇ ਓਨੇ ਹੀ ਪਸਤ ਹੋਣਗੇ। ਉਹਨੇ ਗੱਲਾਂ ਕਰਨ ਲੱਗ ਜਾਣਗੇ, ਬਈ ਇਹ ਧੜਾ ਲੈ ਗਿਆ, ਇਹ ਕਾਂਗਰਸੀ ਭਾਰੂ ਹੋ ਗਏ, ਹੁਣ ਸਾਰੇ ਚੱਲੇ, ਆਪਾਂ ਵੀ ਇਸ ਦੇ ਨਾਲ ਨਾਲ ਚੱਲੀਏ। ਉਹ ਡਾਲੇ ਫੜ ਫੜ ਕੇ ਆਪਣੇ ਨਾਲ ਆਪਣੀ ਟਰਾਲੀਆਂ 'ਚ ਚੜ੍ਹਨਗੇ, ਆਪਣੀ ਗੱਡੀਆਂ 'ਚ ਚੜ੍ਹਨਗੇ। ਮੈਂ ਤਾਂ ਇਹੀ ਕਹਿਣਾ ਵੀ ਜਿਹੜੀ ਉੱਨੀ ਤਰੀਕ ਦੀ ਰੈਲੀ ਹੈ, ਉਹਦੇ ਵਿੱਚੋਂ ਹਲਕਾ ਨਿਹਾਲ ਸਿੰਘ ਵਾਲੇ ਦੇ ਵਿੱਚੋਂ, ਆਪਦੇ ਆਪਦੇ ਪਿੰਡਾਂ ਚੋਂ ਵੱਧ ਤੋਂ ਵੱਧ ਮਾੜਾ ਜਿਹਾ ਸੱਦਾ ਦੇਣ ਦੀ ਲੋੜ ਆ ਆਪਣੇ ਵਰਕਰਾਂ ਦੇ ਜਿਹੜੇ ਆਪਾਂ ਮੋਢੀ ਲੱਗੇ ਨੇ। ਜੇ ਆਪਾਂ ਸੱਦਾ ਦਈਏ ਤਾਂ ਲੋਕ ਬਹਿਣ ਨੂੰ ਤਿਆਰ ਬੈਠੇ, ਚੜ੍ਹਨ ਨੂੰ ਤਿਆਰ ਬੈਠੇ ਆ। ਇਸ ਕਰਕੇ ਮੇਰੀ ਆਪਦੇ ਚਰਨਾਂ 'ਚ ਪੁਰਜੋਰ ਦੀ ਬੇਨਤੀ ਹੈ ਵੀ ਕੋਈ ਜਾਂਦਾ ਜਾਂ ਨਹੀਂ ਜਾਂਦਾ, ਲੇਕਿਨ ਪ੍ਰੇਰਿਤ ਸੁਨੇਹਾ ਆਪਣਾ ਹਰੇਕ ਤਾਈਂ ਬੰਦੇ ਤਾਈਂ ਜਾਵੇ। ਤੇ ਦੇਖੋ ਜਿਵੇਂ ਅੱਜ ਇੰਨੇ ਮੀਂਹ ਭਰਦੇ 'ਚ ਇੰਨਾ ਇਕੱਠ ਹੈ, ਤੇ ਜੇ ਮੌਸਮ ਸਾਫ਼ ਹੁੰਦਾ ਤਾਂ ਇਹ ਰੈਲੀ ਦਾ ਰੂਪ ਧਾਰਨ ਕਰ ਗਿਆ ਸੀਗਾ। ਅੱਜ ਤਕਰੀਬਨ ਪੰਜ ਸੌ ਬੰਦੇ ਦਾ ਇਕੱਠ ਹੈ, ਕੁਝ ਬਾਹਰ ਵੀ ਖੜੇ ਹੈ, ਗੱਡੀਆਂ 'ਚ ਵੀ ਬੈਠੇ, ਜਿੱਥੇ ਪਾਣੀ ਮੈਂ ਜਿੱਥੇ ਉਤਰਿਆ, ਮੈਂ ਤਾਂ ਪਾਣੀ ਦੇ ਵਿੱਚ ਹੀ ਆਪਣੇ ਪੈਰ ਭਿਉਂ ਕੇ ਆਇਆ। ਕਈ ਦੋ ਬੰਦੇ ਗੱਡੀ 'ਚ ਬੈਠੇ ਵੀ ਚੱਲ ਪਾਣੀ ਗਿੱਟੇ ਗਿੱਟੇ ਹੋ ਗਿਆ, ਉਸ ਜੁੱਤੀਆਂ 'ਚ ਨਾ ਵੜ ਜੇ। ਮੇਰੇ ਕਹਿਣ ਤੋਂ ਭਾਵ ਇੰਨਾ ਜੋਸ਼ੋ ਖਰੋਸ਼ ਹੈ, ਇਹ ਸਾਡੀ ਲੀਡਰਸ਼ਿਪ, ਸਾਡੀ ਯੋਗ ਅਗਵਾਈ ਕਰਕੇ ਹਲਕਾ ਇੰਚਾਰਜ ਸਾਡੇ ਜਿਹੜੇ ਬਹੁਤ ਮਿਹਨਤ ਕਰਦੇ ਆ, ਬਹੁਤ ਮਿਹਨਤ ਕਰਦੇ ਆ। ਬਿਲਕੁਲ ਜਿਵੇਂ ਕਹੇ ਪੱਪੀ ਨੇ ਕਿਹਾ ਵੀ ਪੱਚੀ ਸਾਲ ਹੋ ਗਏ ਇਸ ਇਨਸਾਨ ਨੂੰ ਸੇਵਾ ਕਰਦੇ ਨੂੰ, ਤੇ ਰੱਬ ਵੀ ਮੁੱਲ ਮੋੜਦਾ, ਤੇ ਅੱਜ ਸਾਨੂੰ ਲੋਕਾਂ ਦਾ ਵੀ ਹੱਕ ਵੀ ਮੁੱਲ ਮੋੜ ਗਏ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ। ਮੈਂ ਹਾਜ਼ਰੀ ਲਵਾਉਣਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਗੁਰਮੇਲ ਸਿੰਘ ਜੀ ਖਾਈ ਸਾਹਿਬ, ਅਜਮੇਰ ਸਿੰਘ ਜੀ ਨੰਬਰਦਾਰ, ਪ੍ਰਗਟ ਸਿੰਘ ਜੀ ਪ੍ਰਧਾਨ ਜੀ ਖਾਈ, ਬੇਅੰਤ ਸਿੰਘ ਜੀ ਡਾਲਾ, ਇੰਦਰਜੀਤ ਬਾਰੇ ਵਾਲਾ ਸਾਡੇ ਮੀਤ ਪ੍ਰਧਾਨ ਨੇ ਬਲਾਕ ਨਿਹਾਲ ਸਿੰਘ ਵਾਲਾ ਤੋਂ ਬਹੁਤ ਵੱਡੇ ਨੌਜਵਾਨ ਸਾਥੀਆਂ ਦੇ ਨਾਲ ਆਏ ਆ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਲਖਵਿੰਦਰ ਸਿੰਘ ਜੀ ਭਾਗੀਕੇ, ਸੰਦੀਪ ਸਿੰਘ ਜੀ ਸੋਨੀ ਪ੍ਰਧਾਨ ਜੀ ਹਿੰਮਤਪੁਰਾ, ਸਾਬਕਾ ਚੇਅਰਮੈਨ ਸਤਿੰਦਰ ਸਿੰਘ ਜੀ ਬੌੜਾ ਦੀਨਾ, ਪ੍ਰਧਾਨ ਰਣਜੀਤ ਸਿੰਘ ਜੀ ਦੀਨਾ, ਨੰਬਰਦਾਰ ਜਸਪ੍ਰੀਤ ਸਿੰਘ ਜੀ, ਅਜਮੇਰ ਸਿੰਘ ਜੀ ਨੰਬਰਦਾਰ ਖਾਈ, ਹਰਵੰਸ ਸਿੰਘ ਜੀ ਪੰਚ ਦੀਨਾ, ਸਤਪਾਲ ਸਿੰਘ ਜੀ ਸੱਤਾ ਮੈਂਬਰ, ਚਮਕੌਰ ਸਿੰਘ ਜੀ ਪ੍ਰਧਾਨ ਜੀ ਕੁੱਸੇ ਤੋਂ, ਗਿਆਨ ਸਿੰਘ ਜੀ ਬੁੱਟਰ, ਪ੍ਰੇਮ ਸਿੰਘ ਜੀ ਫੌਜੀ ਸਾਹਿਬ ਕੁੱਸੇ ਤੋਂ, ਸਾਬਕਾ ਸਰਪੰਚ ਰਾਮ ਸਿੰਘ ਜੀ ਮਾਣੂਕੇ, ਹਰਪੂਰ ਸਿੰਘ ਜੀ ਮਾਣੂਕੇ ਪ੍ਰਧਾਨ ਜੀ, ਗੁਰਦੀਪ ਸਿੰਘ ਜੀ ਮਾਣੂਕੇ ਸੀਨੀਅਰ ਮੀਤ ਪ੍ਰਧਾਨ ਨੇ ਬਲਾਕ ਕਾਂਗਰਸ ਕਮੇਟੀ ਨਿਹਾਲ ਸਿੰਘ ਵਾਲਾ ਸੰਮਤੀ ਮੈਂਬਰ ਨੇ, ਜਿੰਦਰ ਸਿੰਘ ਜੀ ਆੜ੍ਹਤੀਆ ਸਾਹਿਬ, ਗੁਰਜੰਟ ਸਿੰਘ ਜੀ ਰਾਮਾ ਸਰਪੰਚ, ਸਾਬਕਾ ਸਰਪੰਚ ਮਲਕੀਤ ਸਿੰਘ ਜੀ ਰਾਮਾ, ਸੇਵਕ ਸਿੰਘ ਜੀ ਰਾਮਾ, ਸਿਕੰਦਰ ਸਿੰਘ ਜੀ ਰਾਮਾ, ਸਾਡੇ ਯੂਥ ਦੇ ਬਹੁਤ ਹੀ ਹਿੰਮਤੀ ਤੇ ਨੌਜਵਾਨ ਸਾਡਾ ਸਾਥੀ ਬਲਰਾਜ ਖਾਨ ਰਾਮਾ, ਕੁਲ- ਹਰਦੀਪ ਸਿੰਘ ਜੀ ਰਾਮਾ, ਕੁਲਵੰਤ ਸਿੰਘ ਜੀ ਜਵਾਹਰ ਸਿੰਘ ਵਾਲਾ, ਇਹਨਾਂ ਦੀ ਵੀ ਹਾਜ਼ਰੀ ਲਵਾਉਣਾ। ਸੁਖ ਲਖਵੀਰ ਸਿੰਘ ਜੀ ਘੋਲੀਆ ਖੁਰਦ ਪ੍ਰਧਾਨ ਜੀ ਸਾਡੇ, ਉਹਨਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ। ਇੰਦਰਜੀਤ ਸਿੰਘ ਜੀ ਘੋਲੀਆ, ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਲੱਖਾ ਘੋਲੀਆ, ਲੱਖਾ ਘੋਲੀਆ ਜੋ ਕੈਨੇਡਾ ਤੋਂ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਸਾਬਕਾ ਸਰਪੰਚ ਜਸਵੀਰ ਸਿੰਘ ਜੀ ਬੁਰਜ ਹਮੀਰਾ, ਪ੍ਰਧਾਨ ਕਰਮਜੀਤ ਸਿੰਘ ਜੀ ਬੁਰਜ ਹਮੀਰਾ, ਬਲਰਾਮ ਸਿੰਘ ਜੀ ਰਾਮੋ ਕਬੱਡੀ ਖਿਡਾਰੀ, ਮਾਸਟਰ ਗੁਰਲਾਲ ਸਿੰਘ ਜੀ ਬੁਰਜ ਗੁੰਨਾ, ਬਲਜੀਤ ਸਿੰਘ ਜੀ ਲੋਹਾਰਾ, ਸਰਪੰਚ ਬਲਜੀਤ ਸਿੰਘ ਬੁਰਜਗੁੰਨਾ, ਜਸਪਾਲ ਸਿੰਘ ਜੀ ਬੌਡੇ, ਜਗਮੋਹਨ ਸਿੰਘ ਜੀ ਰਾਊਕੇ ਕਲਾਂ, ਪਰਮਿੰਦਰ ਸਿੰਘ ਜੀ ਰਾਊਕੇ ਕਲਾਂ, ਸਾਬਕਾ ਸਰਪੰਚ ਲਖਵੀਰ ਸਿੰਘ, ਸਾਬਕਾ ਪੰਚ ਲਖਵੀਰ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਰੇਸ਼ਮ ਸਿੰਘ ਜੀ ਰਣਸੀਂਹ ਖੁਰਦ, ਪ੍ਰਧਾਨ ਗੁਰਲਾਲ ਸਿੰਘ ਜੀ ਲਵਲੀ ਰੌਂਤਾ, ਕੁਲਵੰਤ ਸਿੰਘ ਜੀ, ਸਰਪੰਚ ਜਸਵੀਰ ਸਿੰਘ ਜੀ, ਪ੍ਰਦੀਪ ਸਿੰਘ ਜੀ ਭਾਗੀਕੇ, ਨਰਮਲ ਸਿੰਘ ਜੀ ਰਣੀਆਂ, ਬੂਟਾ ਸਿੰਘ ਜੀ ਪ੍ਰਧਾਨ ਜੀ ਰਣੀਆਂ, ਕੈਪਟਨ ਸਰਜੀਤ ਸਿੰਘ ਜੀ ਮਾਣੂਕੇ, ਸਰਪੰਚ ਸ਼ਿੰਦਰਪਾਲ ਸਿੰਘ ਜੀ ਕੁੱਸਾ। ਮੈਂ ਇਹਨਾਂ ਸਾਰਿਆਂ ਦੀ ਹਾਜ਼ਰੀ ਲਵਾਉਂਦਾ ਹੋਇਆ ਸਨਿਮਰ ਬੇਨਤੀ ਕਰਦਾ ਸਰਦਾਰ ਸਵਰਨ ਸਿੰਘ ਜੀ ਆਦੀ ਸਾਹਿਬ ਨੂੰ ਕਿ ਉਹ ਵੀ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਸਵਰਨ ਸਿੰਘ ਜੀ ਆਦੀਵਾਲ ਸਾਹਿਬ ਜੋ ਕੋਆਰਡੀਨੇਟਰ ਵੀ ਨੇ ਸ਼ਾਹਕੋਟ ਵਿਧਾਨ ਸਭਾ ਹਲਕੇ ਦੇ, ਸਰਦਾਰ ਸਵਰਨ ਸਿੰਘ ਜੀ ਆਦੀਵਾਲ ਸਾਹਿਬ।
ਸਾਡੇ ਹਲਕੇ ਦੇ ਆਬਜ਼ਰਵਰ ਸਰਦਾਰ ਹੰਬੜਾ ਜੀ, ਹਲਕੇ ਦੇ ਕੋਆਰਡੀਨੇਟਰ ਸ੍ਰੀ ਤਿਵਾੜੀ ਜੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਸ੍ਰੀ ਹਰੀ ਸਿੰਘ ਖਾਈ ਜੀ, ਸਾਬਕਾ ਪ੍ਰਧਾਨ ਸ੍ਰੀ ਜੌਲੀ ਜੀ, ਚੇਅਰਮੈਨ ਕੁੱਸਾ ਜੀ, ਜੱਗਾ ਜੀ ਔਰ ਸਾਹਮਣੇ ਬੈਠੇ ਸਾਰੇ ਹੀ ਮੇਰੇ ਸਾਥੀਓ, ਅੱਜ ਆਪਾਂ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਇੰਚਾਰਜ ਸਾਹੋਕੇ ਦੀ ਅਗਵਾਈ ਵਿੱਚ ਇਕੱਠੇ ਹੋਏ ਆ, ਮੀਟਿੰਗ ਕਰ ਰਹੇ ਆ। ਆਉਣ ਵਾਲੀ ਦੋ ਹਜ਼ਾਰ ਉੱਨੀ ਦੀ ਜਿਹੜੀ ਮੀਟਿੰਗ ਹੈ, ਰੈਲੀ ਹੈ, ਉਹਦੇ ਵਿੱਚ ਇਕੱਠ ਕਰਨ ਵਾਸਤੇ ਸਮਾਂ ਆ ਗਿਆ। ਆਪਾਂ ਸਾਰੇ ਸਤਾਈ ਦੀ ਜਿਹੜੀ ਇਹ ਰੈਲੀਆਂ ਜਿਹੜੀਆਂ ਸਤਾਈ ਦੀਆਂ ਤਿਆਰੀਆਂ ਉਹਦੇ ਵਾਸਤੇ ਆ। ਹੁਣ ਸਮਾਂ ਵੀ ਸਾਰੇ ਆਪਾਂ ਇਕੱਠੇ ਹੋ ਕੇ ਸਤਾਈ ਦੀ ਤਿਆਰੀ ਵਾਸਤੇ ਪਿੰਡ ਪਿੰਡ ਵਿੱਚ ਇਕਜੁੱਟ ਹੋ ਜਾਈਏ। ਉਹਦੇ ਵਾਸਤੇ ਜਿਹੜੀਆਂ ਰੈਲੀਆਂ ਹੋ ਰਹੀਆਂ, ਇਹ ਸਤਾਈ ਵਾਸਤਾ ਹੀ ਮੁੱਢ ਹੈ ਵੀ ਜਿਵੇਂ ਜਿਵੇਂ ਆਪਣੇ ਪਿੰਡਾਂ 'ਚ ਇਕਾਈਆਂ ਇਕੱਠੀਆਂ ਹੋਣਗੀਆਂ, ਉਵੇਂ ਉਵੇਂ ਜਿਹੜੀ ਸਮੁੱਚੀ ਹਾਈ ਕਮਾਂਡ ਆ ਉਹ ਆਪਣੀਆਂ ਸੰਵਿਧਾਨ ਬਚਾਓ ਰੈਲੀਆਂ ਦੇ ਰੂਪ ਵਿੱਚ ਕੇਂਦਰ ਸਰਕਾਰ ਅਤੇ ਸਟੇਟ ਸਰਕਾਰ ਨੂੰ ਉਹਨਾਂ ਦੇ ਕੀਤੇ ਗਲਤ ਕਾਰਨਾਮਿਆਂ ਦੀਆਂ ਜਿਹੜੀਆਂ ਉਹ ਉਹ ਦੱਸਣ ਵਾਸਤੇ ਆਪਣੇ ਸਾਰੇ ਸਾਥੀਆਂ ਨੂੰ, ਵਰਕਰਾਂ ਨੂੰ ਇਕੱਠਾ ਕਰਕੇ ਉਹ ਸਮਝਾਉਂਦੇ ਆ, ਤਾਂ ਜੋ ਉਹੀ ਜਿਹੜੀ ਗੱਲ ਹੈ ਆਪਾਂ ਸਾਰੀ ਜਾ ਕੇ ਆਪਣੇ ਪਿੰਡਾਂ ਵਿੱਚ, ਘਰਾਂ ਵਿੱਚ ਜਾ ਕੇ ਉਸ ਗੱਲ ਨੂੰ ਸਮਝਾ ਸਕੀਏ ਤੇ ਆਪਣੀ ਜਿਹੜੀ ਹੈ ਲਹਿਰ ਹੈ ਸਤਾਈ ਦੀ ਉਹ ਬਣ ਸਕੇ। ਸੋ ਮੈਂ ਬਹੁਤਾ ਤਾਂ ਨਹੀਂ ਬੋਲਣਾ, ਆਪਾਂ ਸਾਰੇ ਸਾਰੇ ਸਮੁੱਚੀ ਹਾਈ ਕਮਾਂਡ ਵੀ ਬੈਠੀ ਹੈ। ਆਪਣਾ ਮੇਨ ਮਕਸਦ ਅੱਜ ਦੀ ਮੀਟਿੰਗ ਦਾ ਜਿਹੜਾ ਹੈ ਉਹ ਉੱਨੀ ਤਰੀਕ ਦੀ ਜਿਹੜੀ ਰੈਲੀ ਆਪਾਂ ਕਰਨ ਜਾ ਰਹੇ ਹਾਂ, ਉਸ ਵਿੱਚ ਆਪਾਂ ਵੱਧ ਤੋਂ ਵੱਧ ਇਕੱਠ ਸ਼ੋਅ ਕਰਨਾ ਹੈ। ਇਕੱਠ ਸ਼ੋਅ ਹੀ ਨਹੀਂ ਕਰਨਾ, ਆਪਾਂ ਮਨ ਮਨ ਨਾਲ ਜਾਣਾ ਹੈ ਵੀ ਅਸੀਂ ਉਹ ਜਿਹੜੀ ਰੈਲੀ ਕਾਂਗਰਸ ਦੀ ਹੈ ਉਹਦੇ ਵਿੱਚ ਮਨ ਨਾਲ ਜਾਣਾ ਤੇ ਆਉਣ ਵਾਲਾ ਸਮਾਂ ਆਪਣਾ ਇਹ ਸਾਫ਼ ਦਿਖ ਰਿਹਾ ਵੀ ਜਿਹੜੀ ਸਤਾਈ ਦਾ ਜਿਹੜਾ ਇਲੈਕਸ਼ਨ ਆ ਰਿਹਾ, ਉਹਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਲੋੜ ਆ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮਿਹਨਤ ਕਰਨ ਦੀ। ਸੋ ਮੈਂ ਬੇਨਤੀ ਕਰਦਾ ਸਾਰੇ ਜਿੰਨੇ ਵਰਕਰ ਵੀਰ ਸਾਰੇ ਆਏ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਹੜੀ ਆਪਣੀ ਉੱਨੀ ਦੀ ਸੰਵਿਧਾਨ ਬਚਾਓ ਰੈਲੀ ਰੱਖੀ ਹੋਈ ਹੈ, ਉਹਦੇ 'ਚ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਾਂ ਇਕੱਠ ਕਰੀਏ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਮੈਂ ਹਾਜ਼ਰੀ ਲਵਾਉਣਾ ਸਰਦਾਰ ਅਵਤਾਰ ਸਿੰਘ ਜੀ ਤਾਰੀ ਮਾਛੀਕੇ, ਜਿਹੜੇ ਅੱਸੀ ਵਿੰਗ ਦੇ ਪੰਜਾਬ ਦੇ ਆਗੂ ਨੇ, ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਜਸਵੀਰ ਸਿੰਘ ਜੀ ਫੌਜੀ, ਕਰਮਜੀਤ ਸਿੰਘ ਜੀ ਬੋਡੇ, ਡਾਕਟਰ ਸਵਰਨ ਸਿੰਘ ਜੀ ਐਮਸੀ ਸਾਹਿਬ ਨਿਹਾਲ ਸਿੰਘ ਵਾਲਾ, ਸਰਪੰਚ ਪਰਮਜੀਤ ਸਿੰਘ ਜੀ ਮਧੇਕੇ, ਗੁਰਪ੍ਰੀਤ ਸਿੰਘ ਜੀ ਗੋਪੀ ਸ਼ਹਿਰੀ ਪ੍ਰਧਾਨ ਬੱਧਨੀ ਕਲਾਂ, ਅਮਨਦੀਪ ਸਿੰਘ ਜੀ ਬੰਟੀ ਪ੍ਰਧਾਨ ਬੱਧਨੀ ਕਲਾਂ, ਇੰਦਰਜੀਤ ਸਿੰਘ ਜੀ, ਗੁਰਦੀਪ ਸਿੰਘ ਜੀ ਮੈਂਬਰ ਬਲਾਕ ਸੰਮਤੀ, ਧਾਮੀ ਸਿੰਘ ਜੀ, ਕਾਲਾ ਸਿੰਘ ਜੀ ਪੰਚ ਬੀੜ ਰਾਊਕੇ, ਪਰਮਿੰਦਰ ਸਿੰਘ ਜੀ ਬਾਰੇਵਾਲਾ, ਨੰਬਰਦਾਰ ਜਸਪ੍ਰੀਤ ਸਿੰਘ ਜੀ ਦੀਨਾ, ਗੁਰਪ੍ਰੀਤ ਸਿੰਘ ਜੀ ਕੋਕੜੀ ਫੂਲਾ ਸਿੰਘ ਵਾਲਾ, ਪ੍ਰੀਤਮ ਸਿੰਘ ਜੀ ਮਾਣੂਕੇ, ਸਵਰਨ ਸਿੰਘ ਜੀ ਮਾਣੂਕੇ, ਅਮਨਦੀਪ ਸਿੰਘ ਜੀ ਅਮਨਾ ਪੱਤੋ ਪ੍ਰਧਾਨ ਇਕਾਈ, ਸ਼ਵਿੰਦਰ ਸਿੰਘ ਜੀ ਮਾਣੂਕੇ, ਮੁਖਤਿਆਰ ਸਿੰਘ ਜੀ, ਰੂਪ ਸਿੰਘ ਜੀ ਗਿੱਲ, ਸ਼ਿੰਗਾਰਾ ਸਿੰਘ ਜੀ ਮਾਣੂਕੇ। ਮੈਂ ਇਹਨਾਂ ਸਾਰਿਆਂ ਦੀ ਹਾਜ਼ਰੀ ਲਵਾਉਂਦਾ ਹੋਇਆ ਸਿਨੇਮਰ ਬੇਨਤੀ ਕਰਦਾ ਸਰਦਾਰ ਹਰੀ ਸਿੰਘ ਜੀ ਖਾਈ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਹਰੀ ਸਿੰਘ ਜੀ ਖਾਈ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਡੇ ਹਲਕੇ ਵਿੱਚ ਲਾਏ ਗਏ ਅਬਜ਼ਰਵਰ ਸਰਦਾਰ ਮਨਜੀਤ ਸਿੰਘ ਜੀ ਹੰਬੜਾ ਸਾਹਿਬ ਅਤੇ ਹਲਕਾ ਨਿਹਾਲ ਸਿੰਘ ਵਾਲਾ ਦੇ ਕੋਆਰਡੀਨੇਟਰ ਸ਼੍ਰੀ ਕ੍ਰਿਸ਼ਨ ਤਿਵਾੜੀ ਜੀ, ਇਸ ਹਲਕੇ ਤੋਂ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰਦੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਨਿਹਾਲ ਸਿੰਘ ਵਾਲਾ ਨਗਰ ਕੌਂਸਲ ਦੇ ਸਾਬਕਾ ਚੇਅਰਮੈਨ ਇੰਦਰਜੀਤ ਜੋਲੀ ਗਰਗ ਸਾਹਿਬ, ਸਾਡੇ ਸ਼ਹਿਰ ਦੇ ਪ੍ਰਧਾਨ ਰੂਪਲਾਲ ਮਿੱਤਲ ਜੀ, ਬਲਾਕ ਦੇ ਪ੍ਰਧਾਨ ਰੁਪਿੰਦਰ ਦੀਨਾ ਜੀ ਅਤੇ ਅਜੀਤਵਾਲ ਬਲਾਕ ਦੇ ਪ੍ਰਧਾਨ ਜੱਗਾ ਸਰਪੰਚ ਸਾਹਿਬ ਅਤੇ ਬਾਕੀ ਸਾਰੇ, ਕਿਉਂ ਕਿਉਂਕਿ ਮੇਰੇ ਬਹੁਤ ਸਤਿਕਾਰਯੋਗ ਹੋ, ਜੇ ਮੈਂ ਨਾਮ ਲੈਣ ਲੱਗ ਗਿਆ ਤਾਂ ਬਹੁਤ ਲੰਮਾ ਹੋ ਜਾਊਗਾ, ਇਸ ਕਰਕੇ ਫਿਰ ਜੇ ਮੈਂ ਕਿਸੇ ਦੇ ਨਾਂ ਲੈ ਤਾਂ ਰਹਿ ਗਿਆ ਗੁੱਸਾ ਹੁੰਦਾ। ਤੁਸੀਂ ਮੇਰੇ ਸਾਰੇ ਸਤਿਕਾਰਯੋਗ ਹੋ, ਸੋ ਤੁਹਾਨੂੰ ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਮਕਸਦ ਲਈ ਇਕੱਠੇ ਹੋਏ ਆ, ਉਹ ਤੁਹਾਨੂੰ ਸਾਰੇ ਬੁਲਾਰਿਆਂ ਨੇ ਪਹਿਲਾਂ ਦੱਸਤਾ ਕਿ ਉੱਨੀ ਤਰੀਕ ਨੂੰ ਜਿਹੜੀਆਂ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਆਲ ਇੰਡੀਆ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਸੀ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਉਹਨਾਂ ਦੀ ਰਹਿਨੁਮਾਈ ਹੇਠ ਡਿਸਟ੍ਰਿਕਟ ਵਾਈਜ਼ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ। ਜੋ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਰੈਲੀ ਕਰਨੀ ਸੀ, ਉਹ ਰੈਲੀ ਕਿਉਂਕਿ ਪਹਿਲਾਂ ਹੋਰ ਜ਼ਿਲ੍ਹਿਆਂ ਦੇ ਪ੍ਰੋਗਰਾਮ ਬਣੇ ਸਨ, ਫਿਰ ਝੋਨੇ ਦਾ ਸੀਜ਼ਨ ਆ ਗਿਆ, ਉਦੋਂ ਰੱਖਣੀ ਚਾਹੁੰਦੇ ਸੀ, ਪਰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਹਾਈ ਕਮਾਂਡ ਨੂੰ ਵੀ ਝੋਨਾ ਲਾ ਕੇ ਥੋੜ੍ਹੇ ਜਿਹੀ ਰਾਹਤ ਮਿਲਣ ਦਿਓ ਕਿਸਾਨਾਂ ਨੂੰ, ਫਿਰ ਆਪਾਂ ਇਹ ਰੈਲੀ ਅਸੀਂ ਤੁਹਾਨੂੰ ਪੁੱਛ ਕੇ ਡੇਟ ਦੇਵਾਂਗੇ। ਉਸ ਲਈ ਸਾਡੇ ਜਿਹੜੇ ਜ਼ਿਲ੍ਹੇ ਦੇ ਕੋਆਰਡੀਨੇਟਰ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ, ਐਮਐਲਏ ਖੇਮਕਰਨ ਸਾਹਿਬ ਆਏ ਆ, ਉਹਨਾਂ ਨਾਲ ਬਹਿ ਕੇ ਸਾਰੀ ਸਮੁੱਚੀ ਜ਼ਿਲ੍ਹਾ ਕਾਂਗਰਸ ਨੇ ਤੈਅ ਕੀਤਾ ਸੀ ਵੀ ਉੱਨੀ ਤਰੀਕ ਸਾਨੂੰ ਠੀਕ ਹੈ, ਉੱਨੀ ਵੀਹ ਜਿਹੜਾ ਮਰਜ਼ੀ ਦਿਨ ਦੇ ਦਿਓ। ਉਸ ਲਈ ਹਾਈ ਕਮਾਂਡ ਨੇ ਆਪਾਂ ਨੂੰ ਉੱਨੀ ਤਰੀਕ ਦਿੱਤੀ ਹੈ। ਆਪਾਂ ਵੱਧ ਤੋਂ ਵੱਧ ਜ਼ੋਰ ਲਾ ਕੇ ਉੱਥੇ ਆਪਾਂ ਵੱਡੀ ਗਿਣਤੀ ਦੇ ਰੂਪ ਵਿੱਚ ਨਿਹਾਲ ਸਿੰਘ ਵਾਲੇ ਤੋਂ ਪਹੁੰਚਣਾ, ਕਿਉਂਕਿ ਪਤਾ ਲੱਗੇ ਵੀ ਨਿਹਾਲ ਸਿੰਘ ਵਾਲੇ ਦੇ ਵਿੱਚ ਕਾਂਗਰਸ ਇੰਨੀ ਤਕੜੀ ਹੈ ਵੀ ਦੋ ਹਜ਼ਾਰ ਸਤਾਈ ਦਾ ਜਿਹੜਾ ਆਉਣ ਵਾਲਾ ਐਮਐਲਏ ਨਿਹਾਲ ਸਿੰਘ ਵਾਲੇ ਤੋਂ ਉਸ ਰੈਲੀ ਦੇ ਇਕੱਠ ਤੋਂ ਤੈਅ ਹੋ ਜਾਣਾ। ਸੋ ਬਾਕੀ ਕੁਝ ਗੱਲਾਂ ਕਰਨ ਯੋਗ ਹੈ। ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਰਦਾਰ ਸਵਰਨ ਸਿੰਘ ਜੀ ਆਦੀਵਾਲ ਸਾਹਿਬ, ਮੈਂ ਉਹਨਾਂ ਨੂੰ ਬੜਾ ਦਿਲ ਦੀਆਂ ਗਹਿਰਾਈਆਂ ਚੋਂ ਇਸ ਗੱਲ ਦਾ ਧੰਨਵਾਦ ਕਰਦਾ ਵੀ ਅੱਜ ਦੀ ਮੀਟਿੰਗ ਦੇ ਵਿੱਚ ਉਹ ਆਏ। ਉਹ ਇੱਕ ਕਾਂਗਰਸ ਦੇ ਰੂਪ ਵਿੱਚ ਕਾਂਗਰਸ ਦਾ ਜਨੂੰਨ ਔਰ ਖੂਨ ਹੋਣ ਕਾਰਨ ਇੱਥੇ ਪਹੁੰਚੇ। ਉਹਨਾਂ ਨੇ ਆ ਕੇ ਤੁਹਾਨੂੰ ਅਪੀਲ ਕੀਤੀ ਹੈ। ਅਸੀਂ ਤਾਂ ਦੂਜੇ ਸਾਥੀਆਂ ਨੂੰ ਵੀ ਕਹਿੰਦੇ ਆ ਵੀ ਜਦੋਂ ਤੁਹਾਡੇ ਕੋਲ ਬੰਦੇ ਲੈ ਕੇ ਆ ਜਾਇਆ ਕਰੋ, ਜੀ ਆਇਆਂ ਨੂੰ, ਖੁੱਲ੍ਹਾ ਦਰ ਰੱਖਣਾ ਚਾਹੀਦਾ ਪਾਰਟੀ ਦੇ ਵਿੱਚ। ਪਰ ਜੇ ਆਪਾਂ ਇਹ ਗੱਲ ਕਰੀਏ, ਆ ਜਿੰਨੇ ਪਿੰਡਾਂ ਦੇ ਨੁਮਾਇੰਦੇ ਬੈਠੇ ਆ, ਇਹ ਉਹ ਲੋਕ ਹੈ, ਸਰਦਾਰ ਪ੍ਰੇਮ ਸਿੰਘ ਕੁੱਸਾ ਬੈਠਾ ਹੈ, ਸਰਦਾਰ ਬੇਅੰਤ ਸਿੰਘ ਜਦੋਂ ਸਾਡੇ ਪ੍ਰਧਾਨ ਸੀ ਕਾਂਗਰਸ ਪਾਰਟੀ ਦੇ, ਅੱਤਵਾਦ ਦਾ ਟਾਈਮ ਸੀ ਪੰਜਾਬ ਦੇ ਵਿੱਚ, ਕਾਂਗਰਸੀਆਂ ਤੇ ਮਾਰੋ ਮਾਰੀ ਚੱਲਦੀ ਸੀ। ਹੰਬੜਾ ਸਾਹਿਬ ਗੱਲ ਸੁਣਨ ਵਾਲੀ ਹੈ ਧਿਆਨ ਨਾਲ।
ਸਰਦਾਰ ਪ੍ਰੇਮ ਸਿੰਘ ਫੌਜੀ ਬੈਠੇ ਆ, ਮੈਂ ਦੁਬਾਰੇ ਦੁਹਰਾਉਣ ਲੱਗਿਆ ਕਿਉਂਕਿ ਤੂੰ ਵੀ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨਾਲ ਬੜੇ ਲੰਮੇ ਟਾਈਮ ਤੋਂ ਉੱਨੀ ਸੌ ਬਾਨਵੇਂ ਤੋਂ ਜੁੜਿਆ ਰਿਹਾ। ਜਦੋਂ ਸਰਦਾਰ ਬੇਅੰਤ ਸਿੰਘ।